ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। I hope ਤੁਸੀਂ ਮਸਤ ਹੋਵੋਗੇ, ਵਧੀਆ ਹੋਵੋਗੇ ਅਤੇ ਵਧੀਆ ਤਰੀਕੇ ਨਾਲ ਆਪਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋਵੋਗੇ। ਦੋਸਤੋ, ਕੱਲ ਆਪਾਂ ਵਿਸ਼ਰਾਮ ਚਿੰਨ੍ਹ, ਜੋ ਕਿ ਪੇਪਰ ਏ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਅਤੇ ਪੇਪਰ ਬੀ ਦੇ ਲਈ ਵੀ ਪੰਜਾਬੀ ਪੇਪਰ ਦੇ ਵਿੱਚ ਆਉਂਦੇ ਹਨ, ਮਤਲਬ ਕੀ ਆ ਉਸ ਦੇ ਲਈ ਵੀ ਬੜੇ ਜ਼ਿਆਦਾ ਇੰਪੋਰਟੈਂਟ ਹਨ ਵਿਸਮਿਕ, ਸੌਰੀ, ਵਿਸ਼ਰਾਮ ਚਿੰਨ੍ਹ। ਤਾਂ ਦੋਸਤੋ, ਕੱਲ ਮੈਂ ਵੀਡੀਓ ਦਿੱਤੀ ਸੀ, ਇਸ ਦੇ ਚਾਰ ਜੋ ਸਨ ਵਿਸ਼ਰਾਮ ਚਿੰਨ੍ਹ ਕਰਾ ਦਿੱਤੇ ਸਨ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਕਾਹਲੀ ਨਹੀਂ ਕਰਨੀ, ਕਿਤੇ ਉਹ ਗੱਲ ਹੋ ਜਾਵੇ ਕਿ ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਹੋ ਜਾਵੇ। ਦੋਸਤੋ, ਉਹ ਆਪਾਂ ਬਿਲਕੁਲ ਨਹੀਂ ਕਰਨੀ, ਆਪਾਂ ਸਲੋ ਸਲੋ ਕਰਾਂਗੇ ਤਾਂ ਜੋ ਤੁਹਾਨੂੰ ਸਮਝ ਵੀ ਆ ਸਕਣ ਅਤੇ ਪੇਪਰ ਦੇ ਵਿੱਚ ਇਸ ਤਰ੍ਹਾਂ ਦਾ ਜਦੋਂ ਕੁਐਸਚਨ ਬਣਦਾ ਹੈ ਵਿਸ਼ਰਾਮ ਚਿੰਨ੍ਹ ਦਾ, ਤੁਸੀਂ ਸਿੱਧੇ ਸਿੱਧੇ ਉਹਨਾਂ ਨੂੰ ਕਰ ਸਕੋ, ਈਜ਼ਲੀ ਕਰ ਸਕੋ। ਦੋਸਤੋ, ਤਾਂ ਆਪਾਂ ਕਾਹਲੀ ਨਹੀਂ ਕਰਾਂਗੇ। ਤਾਂ ਦੋਸਤੋ, ਕੱਲ ਮੈਂ ਕਰਵਾ ਦਿੱਤੇ ਸੀ ਕਿ ਵਿਆਕਰਨ ਇੱਕ ਤਾਂ ਭਾਸ਼ਾ ਦੀ ਇਕਾਈ ਬਾਰੇ ਦੱਸ ਦਿੱਤਾ ਸੀ, ਕਿਹੜੀ ਵੱਡੀ ਹੈ ਕਿਹੜੀ ਛੋਟੀ ਹੈ। ਦੋਸਤੋ, ਕੱਲ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸੀ ਤੇ ਇਹ ਸਾਰੇ ਤੁਹਾਨੂੰ ਕਰਵਾ ਤੇਰਾਂ ਆਪਣੇ ਵਿਸ਼ਰਾਮ ਚਿੰਨ੍ਹ, ਉਹਨਾਂ ਵਿੱਚੋਂ ਦੋਸਤੋ ਡੰਡੀ ਕਰਵਾ ਦਿੱਤਾ ਸੀ, ਕੌਮਾ ਕਰਵਾ ਦਿੱਤਾ ਸੀ, ਇਸ ਦਾ ਹੋਰ ਕੀ ਨਾਮ ਹੈ, ਪ੍ਰਸ਼ਨ ਚਿੰਨ੍ਹ ਕਰਵਾ ਦਿੱਤੇ ਤੇ ਬਿੰਦੀ ਕੋਮਾ ਕਰਵਾ ਦਿੱਤਾ ਸੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦੁਬਿੰਦੀ ਦੀ। ਦੁਬਿੰਦੀ ਕੀ ਹੈ? ਬਹੁਤ ਇੰਪੋਰਟੈਂਟ ਹੈ ਆਪ ਦੇ ਵਿੱਚ। ਕਿਸ ਤਰ੍ਹਾਂ ਦੋਸਤੋ? ਦੇਖੋ, ਪੇਪਰ 'ਚ ਜਦੋਂ ਸਵਾਲ ਆਵੇਗਾ ਤਾਂ ਤੁਸੀਂ ਉਸ ਨੂੰ ਤਾਂ ਹੀ ਕਰ ਸਕੋਗੇ ਜੇਕਰ ਤੁਹਾਨੂੰ ਉਸ ਦਾ ਕਨਸੈਪਟ ਕਲੀਅਰ ਹੋਵੇਗਾ। ਦੋਸਤੋ ਦੇਖੋ, ਸਭ ਤੋਂ ਪਹਿਲਾਂ ਇਸ ਦੀ ਪਰਿਭਾਸ਼ਾ ਹੈ, ਮਤਲਬ ਕੀ ਹੈ, ਕਨਸੈਪਟ ਹੈ। ਅਸੀਂ ਬਾਹਲੀ ਵੱਡੀ ਪਰਿਭਾਸ਼ਾ ਨਹੀਂ ਕਰਨੀ। ਜਦੋਂ ਕਿਸੇ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾਣ, ਕੋਈ ਵੀ ਅੱਖਰ ਹੈ, ਜੇਕਰ ਮਿਸਟਰ ਕਹਿੰਦੇ ਹਾਂ ਤਾਂ ਐਮ ਆਰ ਲੱਗ ਜਾਂਦੀ ਹੈ, ਤਾਂ ਸ਼ਾਰਟ ਫਾਰਮ ਦੇ ਵਿੱਚ ਅੱਖਰ ਨਾ ਲਿਖੇ ਜਾਣ ਜਾਂ ਘੱਟ ਲਿਖੇ ਜਾਣ, ਘੱਟੋ ਘੱਟ ਲਿਖੇ ਜਾਣ, ਤਾਂ ਉੱਥੇ ਕਿਹਦੀ ਵਰਤੋਂ ਹੁੰਦੀ ਹੈ? ਦੁਬਿੰਦੀ ਦੀ ਵਰਤੋਂ ਹੁੰਦੀ ਹੈ। ਫੋਰ ਐਗਜ਼ਾਮਪਲ ਦੋਸਤੋ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੁੰਦਾ ਹੈ, ਬਟ ਸ਼ਾਰਟ ਫਾਰਮ ਦੇ ਵਿੱਚ ਅਸੀਂ ਇਸ ਤਰ੍ਹਾਂ ਲਿਖਦੇ ਹਾਂ, ਸੱਸਾ, ਸੱਸੇ ਨੂੰ ਬਿਹਾਰੀ, ਸੱਸੇ ਨੂੰ ਤਲਾਵਾਂ ਤੇ ਸੱਸਾ, ਅਤੇ ਵਿੱਚ ਦੋ ਬਿੰਦੀਆਂ ਲੱਗਦੀਆਂ ਹਨ। ਇਹ ਕੀ ਹੁੰਦੀ ਹੈ? ਦੁਬਿੰਦੀ ਹੁੰਦੀ ਹੈ। ਦੋਸਤੋ, ਚੰਗੀ ਤਰ੍ਹਾਂ ਨਾਲ ਦੇਖ ਲਓ, ਆਪਾਂ ਕਾਹਲੀ ਨਹੀਂ ਕਰਨੀ। ਜੇਕਰ ਤੁਹਾਨੂੰ ਇਹ ਹੀ ਨਾ ਪਤਾ ਲੱਗਿਆ ਤਾਂ ਪੇਪਰ ਦੇ ਵਿੱਚ ਤੁਸੀਂ ਗਲਤ ਕਰਕੇ ਆਓਗੇ। ਦੋਸਤੋ, ਜਦੋਂ ਵੀ ਕੋਈ ਨਾਮ ਸ਼ਾਰਟ ਫਾਰਮ 'ਚ ਹੁੰਦਾ ਹੈ ਤਾਂ ਉੱਥੇ ਦੁਬਿੰਦੀ ਲੱਗਦੀ ਹੈ, ਇਹ ਯਾਦ ਰੱਖਣਾ ਹੈ। ਦੋਸਤੋ, ਮਿਸਟਰ ਪਾ ਕੇ ਕੀ ਹੈ, ਦੁਬਿੰਦੀ ਨਹੀਂ ਲਾਉਂਦੇ ਆਪਾਂ, ਬਟ ਕੀ ਹੈ, ਸੀਨੀਅਰ ਸੈਕੰਡਰੀ ਸਕੂਲ ਹਮੇਸ਼ਾ ਆ ਲੱਗਿਆ ਹੁੰਦਾ ਹੈ, ਇਹ ਸਾਨੂੰ ਕੀ ਹੈ ਪਤਾ ਹੈ ਦੋਸਤੋ।
ਤਾਂ ਹਮੇਸ਼ਾ ਦੁਬਿੰਦੀ ਉੱਥੇ ਲੱਗਦੀ ਹੈ ਜਿੱਥੇ ਕੀ ਹੈ ਸ਼ਾਰਟ ਫਾਰਮ, ਮਤਲਬ ਕੀ ਹੈ ਪੂਰੇ ਅੱਖਰ ਨਾ ਲਿਖੇ ਜਾਣ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਅਗਲੇ ਵਿਸ਼ਰਾਮ ਚਿੰਨ੍ਹ ਤੇ। ਉਸ ਤੋਂ ਪਹਿਲਾਂ ਇੱਕ ਚੀਜ਼ ਹੋਰ ਦੇਖ ਲਈਏ ਕਿ ਹੋਰ ਕਿੱਥੇ ਵਰਤੋਂ ਹੁੰਦੀ। ਕਿਸੇ ਸ਼ਬਦ, ਵਾਕਾਂਸ਼ ਜਾਂ ਉਪਵਾਕ, ਕੋਈ ਵੀ ਵਾਕ ਹੈ, ਸ਼ਬਦ ਹੈ, ਉਹਦੇ ਵੇਰਵੇ ਤੋਂ ਪਹਿਲਾਂ ਜਦੋਂ ਉਸ ਬਾਰੇ ਦੱਸਣਾ ਹੋਵੇ ਤਾਂ ਉੱਥੇ ਵੀ ਕੀ ਹੈ, ਦੁਬਿੰਦੀ ਦੀ ਵਰਤੋਂ ਹੁੰਦੀ ਹੈ। ਇੱਕ ਤਾਂ ਦੋਸਤੋ ਸ਼ਾਰਟ ਫਾਰਮ ਦੇ ਵਿੱਚ ਵਰਤੋਂ ਹੁੰਦੀ ਹੈ, ਦੂਜੀ ਕਿੱਥੇ ਹੁੰਦੀ ਹੈ? ਜਿੱਥੇ ਕੀ ਹੈ ਉਹਦੇ ਵੇਰਵੇ ਤੋਂ ਪਹਿਲਾਂ ਕਿਸੇ ਦਾ ਵੇਰਵਾ ਦੇਣਾ ਹੋਵੇ, ਉਸ ਤੋਂ ਪਹਿਲਾਂ ਕਿਹਦੀ ਵਰਤੋਂ ਹੁੰਦੀ ਹੈ? ਦੁਬਿੰਦੀ ਦੀ। ਦੋਸਤੋ, ਐਗਜ਼ਾਮਪਲ, ਉਦਾਹਰਨ ਦੇ ਨਾਲ ਤੁਹਾਨੂੰ ਜ਼ਿਆਦਾ ਸਪਸ਼ਟ ਹੋਵੇਗਾ। ਜਿਸ ਤਰ੍ਹਾਂ ਕਿ ਕਹਿੰਦਾ ਹੈ, ਮੇਰੇ ਮਨ ਭਾਉਂਦੇ ਪੰਜਾਬੀ ਸਾਹਿਤਕਾਰ ਹਨ। ਇੱਥੇ ਕੀ ਲੱਗ ਗਿਆ ਦੋਸਤੋ? ਦੁਬਿੰਦੀ ਲੱਗ ਗਈ। ਮਤਲਬ ਕੀ ਹੈ, ਹੁਣ ਵੇਰਵੇ ਤੋਂ ਪਹਿਲਾਂ, ਵੇਰਵਾ ਤਾਂ ਹਜੇ ਅਸੀਂ ਦੇਣਾ ਹੈ ਵੀ ਪੰਜਾਬੀ ਸਾਹਿਤਕਾਰ ਹਨ, ਕਿਹੜੇ ਕਿਹੜੇ ਹਨ ਮਨ ਭਾਉਂਦੇ, ਤਾਂ ਦੁਬਿੰਦੀ ਲਾ ਕੇ ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਜਸਵੰਤ ਸਿੰਘ ਕੰਵਲ ਤੇ ਈਸ਼ਵਰ ਚੰਦਰ ਨੰਦਾ। ਮਤਲਬ ਕੀ ਹੈ ਦੋਸਤੋ, ਸੰਖੇਪ ਤਾਂ ਬਾਅਦ ਵਿੱਚ ਦੱਸਿਆ ਹੈ ਅਸੀਂ ਕਿੰਦੀਆਂ ਕਿੰਦੀਆਂ ਰਚਨਾਵਾਂ, ਬਟ ਕੀ ਹੈ ਮੇਰੇ ਮਨ ਭਾਉਂਦੇ ਫੇਵਰਟ ਸਿੰਗਰ ਹੈ। ਜਿਸ ਤਰ੍ਹਾਂ ਤੁਸੀਂ ਕਹਿੰਦੇ ਮੇਰਾ ਫੇਵਰਟ ਸਿੰਗਰ ਹੈ ਕਿਹੜਾ ਕਿਹੜਾ ਹੈ, ਤੁਸੀਂ ਉਹ ਦੱਸ ਦੋਗੇ। ਦੋਸਤੋ, ਇਸ ਦੇ ਵਿੱਚ ਆਹ ਕੋਮਾ ਲੱਗਿਆ ਹੋਇਆ ਹੈ। ਕੋਮਾ ਮਤਲਬ ਕੀ ਹੈ? ਕੋਮਾ ਕੀ ਹੁੰਦਾ ਹੈ? ਸਾਡਾ ਅਲਪ ਵਿਰਾਮ ਹੁੰਦਾ ਹੈ। ਇਹ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸ ਦਿੱਤਾ ਸੀ ਦੋਸਤੋ, ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ, ਡਿਸਕ੍ਰਿਪਸ਼ਨ ਬਾਕਸ ਵਿੱਚ ਉਸ ਦਾ ਮੈਂ ਲਿੰਕ ਪ੍ਰੋਵਾਈਡ ਕਰ ਦੇਵਾਂਗਾ। ਦੋਸਤੋ, ਦੁਬਿੰਦੀ ਦੋ ਥਾਵਾਂ ਤੇ ਲੱਗਦੀ ਹੈ, I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਅੱਗੇ ਹੈ ਵਿਸਮਿਕ ਚਿੰਨ੍ਹ। ਸਭ ਤੋਂ ਪਹਿਲਾਂ ਤਾਂ ਦੋਸਤੋ ਅਸੀਂ ਵਿਸਮਿਕ ਚਿੰਨ੍ਹ ਦੀਆਂ ਕਿਸਮਾਂ ਦੇਖ ਲਈਏ, ਕਿਉਂਕਿ ਬੜੀ ਵਾਰ ਪੇਪਰ 'ਚ ਸਿੱਧਾ ਸਿੱਧਾ ਆਉਂਦਾ ਵਿਸਮਿਕ ਦੀਆਂ ਕਿੰਨੀਆਂ ਕਿਸਮਾਂ ਨੇ। ਵਿਸਮਿਕ ਚਿੰਨ੍ਹ ਨਹੀਂ ਹੁੰਦਾ ਉੱਥੇ, ਵਿਸਮਿਕ ਦੀਆਂ ਕਿੰਨੀਆਂ ਕਿਸਮਾਂ ਨੇ। ਇਹ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਨੌ ਪ੍ਰਕਾਰ ਦਾ ਹੁੰਦਾ ਹੈ ਦੋਸਤੋ। ਵਿਸਮਿਕ ਕਿੰਨੇ ਦਾ ਤਰ੍ਹਾਂ ਦਾ ਹੁੰਦਾ ਹੈ? ਨੌ ਪ੍ਰਕਾਰ ਦਾ ਹੁੰਦਾ ਹੈ। ਇਹਦੀ ਪਰਿਭਾਸ਼ਾ ਕਹਿੰਦਾ ਹੈ, ਇਹ ਚਿੰਨ੍ਹ ਉਹਨਾਂ ਵਾਕਾਂ ਸ਼ਬਦਾਂ ਦੇ ਪਿੱਛੇ ਵਰਤਿਆ ਜਾਂਦਾ ਹੈ ਜਿਹੜੇ ਮਨ ਦੇ ਕਿਸੇ ਭਾਵ, ਖੁਸ਼ੀ, ਗਮੀ ਜਾਂ ਹੈਰਾਨੀ ਆਦਿ ਲਈ ਪ੍ਰਗਟ ਕੀਤੇ ਜਾਂਦੇ ਨੇ। ਉੱਥੇ ਕੀ ਲੱਗਦਾ ਹੈ ਸਾਡਾ? ਪੁੱਠੀ ਆਈ ਲੱਗਦੀ ਹੈ, ਮਤਲਬ ਕੀ ਹੈ, ਵਿਸਮਿਕ ਚਿੰਨ੍ਹ ਲੱਗਦਾ ਹੈ। ਦੋਸਤੋ, ਇੱਕ ਮੈਂ ਕੱਲ੍ਹ ਵੀਡੀਓ ਦੇ ਵਿੱਚ ਤੁਹਾਨੂੰ ਕੁਐਸਚਨ ਕਰਾਇਆ ਸੀ, ਉਹ ਤੁਹਾਨੂੰ ਮੈਂ ਅੱਜ ਵੀ ਦੱਸਾਂਗਾ। ਉਹ ਸਿੱਧਾ ਕੁਐਸਚਨ ਪੇਪਰ ਏ ਦੇ ਵਿੱਚ ਬਣ ਕੇ ਵੀ ਆਵੇਗਾ ਤੇ ਪੇਪਰ ਬੀ ਦੇ ਵਿੱਚ ਵੀ ਬਣ ਕੇ ਉਹ ਕੁਐਸਚਨ ਆ ਸਕਦਾ ਹੈ।
ਦੋਸਤੋ, ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ, ਇੱਕ ਤਾਂ ਸਰ ਜੀ ਕੁਐਸਚਨ ਮਾਰਕ ਹੋ ਗਿਆ ਅਤੇ ਇੱਕ ਹੋ ਗਿਆ ਵਿਸਮਿਕ ਚਿੰਨ੍ਹ। ਜਦੋਂ ਇਹ ਦੋਨੇ ਲੱਗੇ ਹੋਣ ਤਾਂ ਸਾਡੀ ਡੰਡੀ ਦੀ ਵਰਤੋਂ ਨਹੀਂ ਹੁੰਦੀ। ਦੋਸਤੋ, ਸਿੱਧਾ ਕੁਐਸਚਨ ਆਵੇਗਾ ਕਿ ਇਹਨਾਂ ਵਿੱਚੋਂ ਕਿਹੜੇ ਵਿਸ਼ਰਾਮ ਚਿੰਨ੍ਹ ਦੇ ਨਾਲ ਡੰਡੀ ਦੀ ਵਰਤੋਂ ਨਹੀਂ ਹੁੰਦੀ। ਚਾਰ ਆਪਸ਼ਨਾਂ ਦੇ ਵਿੱਚ ਇੱਕ ਆਪਸ਼ਨ 'ਚ ਜਾਂ ਕੁਐਸਚਨ ਮਾਰਕ ਪਾ ਦੇਵੇਗਾ ਜਾਂ ਵਿਸਮਿਕ ਚਿੰਨ੍ਹ ਪਾ ਦੇਵੇਗਾ, ਤਾਂ ਤੁਸੀਂ ਸਹੀ ਤਾਂ ਕਰਕੇ ਆ ਜਾਓਗੇ, ਬਟ ਦੋਸਤੋ ਉੱਥੇ ਤੁਸੀਂ ਤਿੰਨ ਸੈਕਿੰਡ ਜਾਂ ਚਾਰ ਸੈਕਿੰਡ ਲੈ ਕੇ ਜਾਓਗੇ, ਕਿਉਂਕਿ ਤੁਸੀਂ ਪਹਿਲਾਂ ਨਹੀਂ ਪੜ੍ਹਿਆ ਹੋਵੇਗਾ, ਬਟ ਕਾਮਨ ਸੈਂਸ ਦੇ ਨਾਲ ਤੁਸੀਂ ਇਹ ਆਨਸਰ ਸਹੀ ਕਰ ਦੋਗੇ। ਬਟ ਦੋਸਤੋ, ਜੇਕਰ ਤੁਸੀਂ ਪੜ੍ਹਿਆ ਹੋਵੇਗਾ ਤਾਂ ਉੱਥੇ ਵਿਦ ਇਨ ਸੈਕਿੰਡ ਦੇ ਵਿੱਚ ਇਹ ਤੁਸੀਂ ਕਰੈਕਟ ਕਰ ਦੋਗੇ ਤੇ ਨੈਕਸਟ ਕੁਐਸਚਨ ਤੇ ਚਲੇ ਜਾਓਗੇ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਅਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ, ਤਾਂ ਜੋ ਇਹ ਇਨਫੋਰਮੇਸ਼ਨ ਵਿਸ਼ਰਾਮ ਚਿੰਨ੍ਹ ਦੇ ਰਿਗਾਰਡਿੰਗ ਸਾਰਿਆਂ ਨੂੰ ਪਤਾ ਲੱਗ ਸਕੇ ਅਤੇ ਪੇਪਰ ਏ ਅਤੇ ਪੇਪਰ ਬੀ ਦੇ ਵਿੱਚੋਂ ਵਿਸ਼ਰਾਮ ਚਿੰਨ੍ਹ ਵਾਲਾ ਕੁਐਸਚਨ ਕੋਈ ਵੀ ਨਾ ਗਲਤ ਹੋਵੇ, ਬਿਲਕੁਲ ਕਰੈਕਟ ਹੋਵੇ। ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਤੁਹਾਡਾ ਲਾਜ਼ਮੀ ਹੈ ਦੋਸਤੋ। ਤਾਂ ਦੇਖੋ, ਵਿਸਮਿਕ ਚਿੰਨ੍ਹ ਇੱਥੇ ਵਾਹ ਕਿੰਨਾ ਸੋਹਣਾ ਫੁੱਲ ਹੈ। ਵਾਹ ਜਦੋਂ ਬੋਲਿਆ ਤਾਂ ਦੋਸਤੋ ਉਸ ਤੇ ਐਕਸਪ੍ਰੈਸ਼ਨ ਹਨ, ਤਾਂ ਉਸਨੇ ਕਿਹਾ ਵਾਹ, ਤਾਂ ਆ ਕੀ ਲੱਗ ਗਿਆ ਅੱਗੇ? ਵਿਸਮਿਕ ਚਿੰਨ੍ਹ ਲੱਗ ਗਿਆ। ਅੱਗੇ ਹੈ ਦੋਸਤੋ, ਕਹਿੰਦਾ ਸਦਕੇ ਜਾਵਾਂ, ਤਾਂ ਜਦੋਂ ਜਾਵਾਂ ਕਿਹਾ ਤਾਂ ਵਿਸਮਿਕ ਚਿੰਨ੍ਹ ਲੱਗ ਗਿਆ। ਦੋਸਤੋ, ਆਹ ਗਲਤ ਹੋ ਗਿਆ, ਇੱਥੇ ਕੋਮਾ ਨਹੀਂ ਹੋਣਾ ਸੀ, ਇੱਥੇ ਓਨਲੀ ਵਿਸਮਿਕ ਚਿੰਨ੍ਹ ਹੋਣਾ ਸੀ। ਸੌਰੀ, ਕੋਮਾ ਤਾਂ ਲੱਗਿਆ ਹੋਇਆ ਹੈ ਕਿਉਂਕਿ ਅੱਗੇ ਵਰਡ ਦਿੱਤਾ ਹੋਇਆ ਹੈ। ਸਦਕੇ ਜਾਵਾਂ ਵਿਸਮਿਕ ਚਿੰਨ੍ਹ, ਬੱਲੇ ਬੱਲੇ ਵਿਸਮਿਕ ਚਿੰਨ੍ਹ। ਦੋਸਤੋ ਹਾਂ, ਪੇਪਰ ਦੇ ਵਿੱਚ ਹੁਣ ਇੱਥੋਂ ਕੁਐਸਚਨ ਬਣਦਾ ਹੈ, ਸ਼ਾਬਾਸ਼ੇ ਸ਼ਾਬਾਸ਼ੇ। ਦੇਖੋ ਇੱਥੇ ਕੀ ਹੈ? ਇੱਕ ਵਿਸਮਿਕ ਚਿੰਨ੍ਹ ਲੱਗਿਆ ਹੋਇਆ ਹੈ। ਇੱਥੇ ਕੀ ਹੈ? ਦੋ ਵਿਸਮਿਕ ਚਿੰਨ੍ਹ ਲੱਗੇ ਹੋਏ ਹਨ। ਦੋਸਤੋ, ਹੁਣ ਪੇਪਰ ਦੇ ਵਿੱਚ ਉਹ ਇੱਕ ਵਾਕ ਦੇ ਦੇਵੇਗਾ ਤੇ ਪੁੱਛੇਗਾ ਕਿ ਇਹਨਾਂ 'ਚ ਵਿਸ਼ਰਾਮ ਚਿੰਨ੍ਹ ਕਿੱਥੇ ਸਹੀ ਲੱਗੇ ਹਨ ਜਾਂ ਇਹਨਾਂ ਨੂੰ ਸਹੀ ਕਰੋ, ਤਾਂ ਜ਼ਿਆਦਾ ਵਿਸਮਿਕ ਚਿੰਨ੍ਹ ਵਾਲਾ ਹੀ ਆਇਆ ਹੈ। ਦੋਸਤੋ ਦੇਖੋ, ਇੱਥੇ ਜਿੰਨੀ ਵਾਰ ਇਹ ਵਾਕ ਆਵੇਗਾ ਉਨੀ ਵਾਰ ਹੀ ਇੱਥੇ ਵਿਸਮਿਕ ਚਿੰਨ੍ਹ ਆ ਜਾਵੇਗਾ। ਜੇਕਰ ਸ਼ਾਬਾਸ਼ੇ ਹੋਰ ਲੱਗ ਜਾਂਦਾ ਤਾਂ ਉੱਥੇ ਸਾਡੇ ਤਿੰਨ ਵਿਸਮਿਕ ਚਿੰਨ੍ਹ ਆ ਜਾਣੇ ਸਨ। I hope ਦੋਸਤੋ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਵੇਗਾ। ਪੇਪਰ ਦੇ ਵਿੱਚ ਇੱਥੋਂ ਕੁਐਸਚਨ ਬਣਦਾ ਹੀ ਬਣਦਾ ਹੈ, ਇਹ ਤਾਂ ਇੱਕ ਸੌ ਇੱਕ ਪਰਸੈਂਟ ਪ੍ਰਸ਼ਨ ਬਣੇਗਾ ਹੀ ਬਣੇਗਾ ਤੇ ਤੁਸੀਂ I hope ਹੁਣ ਗਲਤ ਨਹੀਂ ਕਰੋਗੇ। ਦੋਸਤੋ, ਜਿੰਨੀ ਵਾਰ ਵਾਕ ਸ਼ਬਦ ਸੌਰੀ ਸ਼ਬਦ ਦੀ ਵਰਤੋਂ ਕੀਤੀ ਜਾਵੇਗੀ, ਨਾਲ ਉਨੀ ਵਾਰ ਹੀ ਵਿਸਮਿਕ ਚਿੰਨ੍ਹ ਆ ਜਾਵੇਗਾ।
ਇਸ ਸ਼ਬਦ ਦੀ ਵਰਤੋਂ ਦੋ ਵਾਰ ਹੋਈ ਹੈ, ਤਾਂ ਦੋ ਵਾਰ ਵਿਸਮਿਕ ਚਿੰਨ੍ਹ ਆ ਗਿਆ ਦੋਸਤੋ। ਆ ਸਦਕੇ ਜਾਵਾਂ ਤਾਂ ਇੱਕੋ ਹੀ ਵਾਕ ਬਣਦਾ ਸੀ, ਸ਼ਬਦ ਬਣਦਾ ਸੀ, ਤਾਂ ਤਾਂ ਉਹਨਾਂ ਨੇ ਇੱਕ ਲਗਾਇਆ। I hope ਦੋਸਤੋ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਵੇਗਾ। ਨੈਕਸਟ ਕਹਿੰਦਾ ਹੈ ਦੋਸਤੋ ਪੁੱਠੇ ਕੋਮੇ। ਪੁੱਠੇ ਕੋਮੇ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਜਦੋਂ ਕਿਸੇ ਦੇ ਕਹੇ ਹੋਏ ਸ਼ਬਦ, ਕਿਹੜੇ ਸ਼ਬਦ? ਕਹੇ ਹੋਏ, ਮਤਲਬ ਕੋਈ ਵੀ ਗੱਲ ਕਹਿ ਦਿੱਤੀ ਜਾਂ ਲਿਖੇ ਹੋਏ, ਜਾਂ ਕੀ ਹੈ ਉਸਨੇ ਲਿਖਿਆ ਹੋਇਆ ਹੈ, ਸ਼ਬਦਾਂ ਨੂੰ ਉਸੇ ਤਰ੍ਹਾਂ ਜਿਉਂ ਦੇ ਤਿਉਂ, ਪੇਪਰ 'ਚ ਜਿਉਂ ਦੇ ਤਿਉਂ ਪਾਉਂਦਾ ਹੈ, ਉਸੇ ਤਰ੍ਹਾਂ ਉਸੇ ਕਾਲ ਵਿੱਚ ਲਿਖਣਾ ਹੋਵੇ ਤਾਂ ਉਹਨਾਂ ਨੂੰ ਦੋ ਪੁੱਠੇ ਕੋਮੇ ਜਾਂ ਦੋ ਸਿੱਧੇ ਕੋਮੇ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਚ ਲਿਖਿਆ ਜਾਂਦਾ ਹੈ। ਮਤਲਬ ਦੋਸਤੋ ਕੋਈ ਵੀ ਗੱਲ ਤੁਸੀਂ ਕੀਤੀ ਹੈ, ਉਹ ਉਸੇ ਤਰ੍ਹਾਂ ਹੀ ਜਿਉਂ ਦੀ ਤਿਉਂ ਹੀ ਉੱਥੇ ਕਹਿਣੀ ਹੋਵੇ, ਦਰਸਾਉਣੀ ਹੋਵੇ, ਤਾਂ ਉਸ ਨੂੰ ਕੀ ਆ ਇਨਵਰਟਡ ਕੋਮਿਆਂ 'ਚ ਲਿਖਿਆ ਜਾਂਦਾ ਹੈ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਅਸੀਂ ਇੰਗਲਿਸ਼ 'ਚ ਨਰੇਸ਼ਨ ਕਰਦੇ ਹਾਂ, ਤਾਂ ਉਹ ਗੱਲ ਕਹੀ ਗਈ ਹੁੰਦੀ ਹੈ ਤਾਂ ਉਹ ਪੁੱਠੇ ਕੋਮਿਆਂ ਦੇ ਵਿੱਚ ਹੁੰਦਾ ਹੈ। ਨਰੇਸ਼ਨ ਦੇ ਵਿੱਚ ਜ਼ਿਆਦਾਤਰ ਉਹੀ ਵਰਤੇ ਜਾਂਦੇ ਨੇ, ਉਹਨਾਂ ਤੋਂ ਬਿਨਾਂ ਨਰੇਸ਼ਨ ਕਿਸੇ ਕੰਮ ਦਾ ਨਹੀਂ ਹੈ। ਤਾਂ ਪੁੱਠੇ ਕੋਮੇ ਕੀ ਆ ਦੋਸਤੋ ਲੱਗ ਜਾਣਗੇ ਤੇ ਇਹਨਾਂ ਦੇ ਵਿੱਚ ਜੋ ਵਰਡ ਆਵੇਗਾ ਉਹੀ ਆਵੇਗਾ ਜੋ ਜਿਉਂ ਦਾ ਤਿਉਂ ਕਿਹਾ ਗਿਆ ਹੋਵੇਗਾ। ਦੋਸਤੋ ਆਪਾਂ ਚੱਲਦੇ ਹਾਂ ਐਗਜ਼ਾਮਪਲ ਤੇ, ਜਿੱਥੋਂ ਕੀ ਆ ਜ਼ਿਆਦਾ ਕਲੀਅਰ ਹੋਵੇਗਾ। ਦੇਖੋ, ਉਹ ਕਹਿੰਦਾ ਹੈ ਅਧਿਆਪਕ ਨੇ ਵਿਦਿਆਰਥੀ ਨੂੰ ਕਿਹਾ। ਦੋਸਤੋ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਿਆ ਸੀ ਕਿ ਜੋ ਹੈ ਜੋ ਆ ਕੋਮਾ ਲੱਗਿਆ ਹੋਇਆ ਹੈ, ਇਹ ਕੀ ਹੈ ਉਦੋਂ ਲੱਗਦਾ ਜਦੋਂ ਕੀ ਹੈ ਅਲਪ ਵਿਰਾਮ, ਥੋੜ੍ਹਾ ਜਿਹਾ ਵਿਰਾਮ ਲੈਣਾ ਹੋਵੇ। ਅਧਿਆਪਕ ਨੇ ਵਿਦਿਆਰਥੀਆਂ ਨੂੰ ਕਿਹਾ, ਥੋੜ੍ਹਾ ਜਿਹਾ ਇੰਟਰਵਲ ਆ ਗਿਆ, ਰੁਕ ਗਏ ਅਸੀਂ। ਕੀ ਕਿਹਾ ਦੇਖਦੇ ਹਾਂ। ਉਹਨੇ ਕਿਹਾ ਇਮਤਿਹਾਨ ਬਹੁਤ ਨੇੜੇ ਹੈ, ਇਸ ਲਈ ਤਿਆਰ ਹੋ ਜਾਓ। ਅਧਿਆਪਕ ਨੇ ਕਿਸ ਨੂੰ ਕਿਹਾ? ਵਿਦਿਆਰਥੀਆਂ ਨੂੰ ਕਿਹਾ। ਕੀ ਕਿਹਾ? ਇਮਤਿਹਾਨ ਬਹੁਤ ਨੇੜੇ ਹੈ, ਇਸ ਲਈ ਤਿਆਰ ਹੋ ਜਾਵੋ। ਤਾਂ ਜਾਵੋ ਮਤਲਬ ਕੀ ਹੈ, ਜਿਉਂ ਦੀ ਤਿਉਂ ਹੀ ਗੱਲ ਕਹੀ ਗਈ, ਉਸ ਨੂੰ ਅਸੀਂ ਕੀ ਕੀਤਾ? ਇਨਵਰਟਡ ਕੋਮਿਆਂ ਦੇ ਵਿੱਚ ਬੰਦ ਕਰ ਦਿੱਤਾ ਉਸ ਵਾਕ ਨੂੰ। ਦੋਸਤੋ ਇਹ ਯਾਦ ਰੱਖਣਾ, ਬਹੁਤ ਹੀ ਇੰਪੋਰਟੈਂਟ ਲਾਈਨ ਹੈ ਇਹ। ਕੋਈ ਵੀ ਗੱਲ ਹੈ ਉਸ ਨੂੰ ਜਿਉਂ ਦੀ ਤਿਉਂ ਹੀ ਲਿਖੀ ਜਾਵੇ, ਉਸ ਨੂੰ ਕੀ ਹੈ ਪੁੱਠੇ ਕੋਮਿਆਂ ਦੇ ਵਿੱਚ ਲਿਖਿਆ ਜਾਂਦਾ ਹੈ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਨੈਕਸਟ ਕਹਿੰਦਾ ਹੈ ਦੋਸਤੋ ਬਰੈਕਟ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਅਤੇ ਇਸ ਵਾਰ ਤਾਂ ਪੇਪਰ ਦੇ ਵਿੱਚ ਇਸ ਦੇ ਚਾਂਸ ਵੀ ਹੰਡਰਡ ਐਂਡ ਵਨ ਪਰਸੈਂਟ ਬਣ ਗਏ ਹਨ। ਕਿਉਂ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਦੋਸਤੋ। ਤਾਂ ਐਗਜ਼ਾਮੀਨਰ ਹਮੇਸ਼ਾ ਉਹੀ ਚੀਜ਼ ਪੇਪਰ 'ਚ ਪੁੱਛੇਗਾ ਜਿਸ ਦੀ ਅਸੀਂ ਤਿਆਰੀ ਕਰਨ ਵੇਲੇ ਉਸ ਨੂੰ ਇਗਨੋਰ ਕਰ ਦਿੰਦੇ ਹਾਂ ਅਤੇ ਉਹ ਪੇਪਰ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਐਗਜ਼ਾਮੀਨਰ ਨੂੰ ਪਤਾ ਹੁੰਦਾ ਹੈ ਕਿ ਇਹ ਚੀਜ਼ ਐਸਪੀਰੈਂਟ ਨੇ ਨਹੀਂ ਪੜ੍ਹੀ ਹੋਣੀ, ਤਾਂ ਉਹ ਪੇਪਰ ਦੇ ਵਿੱਚ ਪਾ ਦਿੰਦਾ ਹੈ। ਤਾਂ ਦੇਖੋ ਦੋਸਤੋ, ਕਿਸੇ ਵਾਕ ਜਾਂ ਸ਼ਬਦ ਦੇ ਅਰਥ ਨੂੰ ਹੋਰ ਕਲੈਰਿਟੀ ਵਿੱਚ ਲਿਆਉਣਾ ਹੋਵੇ, ਹੋਰ ਸਪਸ਼ਟ ਕਰਨ ਲਈ ਕਿਸ ਦੀ ਵਰਤੋਂ ਹੁੰਦੀ ਹੈ? ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਮੈਂ ਕਹਿ ਦੇਵਾਂ ਕਿ ਮੈਂ ਪਿੰਡ ਦੋਦਾ ਕਹਿ ਦਿੰਦਾ, ਮੈਂ ਪਿੰਡ ਦੋਦਾ, ਬਰੈਕਟ 'ਚ ਪਾਵਾਂਗੇ ਮੁਕਤਸਰ, ਮਤਲਬ ਕਿ ਉਸ ਨੂੰ ਕਲੈਰਿਟੀ ਹੋ ਜਾਵੇ ਕਿ ਮੁਕਤਸਰ ਦੇ ਵਿੱਚ ਆਉਂਦਾ ਹੈ ਦੋਦਾ। ਜਾਂ ਮੈਂ ਪਿੰਡ ਗੁਲਾਬੇ ਵਾਲਾ, ਬਰੈਕਟ 'ਚ ਪਾ ਦਾਂਗੇ ਮੁਕਤਸਰ, ਤਾਂ ਪਤਾ ਲੱਗ ਜਾਵੇ, ਕਲੈਰਿਟੀ ਹੋ ਜਾਵੇਗੀ ਕਿ ਉਸ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਆਉਂਦਾ ਹੈ। ਉਸੇ ਤਰ੍ਹਾਂ ਬਰੈਕਟ ਦਾ ਇਸਤੇਮਾਲ, ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਦੇਖਦੇ ਹਾਂ ਦੋਸਤੋ ਉਦਾਹਰਨ, ਗੀਤਾ ਹਰ ਸਮੇਂ ਸਿਆਣਪ। ਸਿਆਣਪ ਦਾ ਸਮਾਨਾਰਥੀ ਲਿਖ ਦਿੱਤਾ। ਸਿਆਣਪ ਕਿਸੇ ਨੂੰ ਨਹੀਂ ਪਤਾ, ਆਪਾਂ ਕਹਿ ਦਿੱਤਾ ਸਿਆਣਪ ਦਾ ਮਤਲਬ ਯਾਰ ਤੈਨੂੰ ਨਹੀਂ ਪਤਾ, ਅਕਲ ਹੁੰਦੀ ਹੈ ਯਾਰ। ਬਰੈਕਟ ਦੇ ਵਿੱਚ ਕੀ ਪਾ ਦਿੱਤਾ ਅਸੀਂ? ਅਕਲ ਪਾ ਦਿੱਤਾ। ਕਿਉਂ? ਕਿਉਂਕਿ ਅਸੀਂ ਉਸਨੂੰ ਕਲੈਰਿਟੀ ਦਵਾਈ ਹੈ, ਸਪਸ਼ਟ ਕੀਤਾ ਹੈ, ਅਕਲ ਤੋਂ ਕੰਮ ਲੈਂਦੀ ਹੈ। ਕੌਣ? ਗੀਤਾ। ਤਾਂ ਕਲੈਰਿਟੀ ਲਈ ਅਸੀਂ ਕੀ ਕਰਾਂਗੇ? ਹਮੇਸ਼ਾ ਹੀ ਬਰੈਕਟ ਦੀ ਵਰਤੋਂ ਕਰਾਂਗੇ। ਨੈਕਸਟ ਉਦਾਹਰਨ ਕਹਿੰਦਾ ਹੈ, ਮੇਰਾ ਮਿੱਤਰ ਬਹੁਤ ਚਤਰ ਹੈ। ਇੱਕ ਜਾਣੇ ਨੇ ਕਿਹਾ, ਯਾਰ ਚਤਰ ਕੀ ਹੁੰਦਾ ਹੈ, ਮੈਨੂੰ ਤਾਂ ਪਤਾ ਨਹੀਂ, I don't know ਚਤਰ। ਤਾਂ ਉਹ ਕਹਿੰਦਾ, ਯਾਰ ਚਤਰ ਨਹੀਂ ਪਤਾ, ਚਤਰ ਦਾ ਮਤਲਬ ਹੁੰਦਾ ਹੈ ਚਲਾਕ। ਮਤਲਬ ਕੀ ਹੈ? ਕਲੈਰਿਟੀ ਉਸ ਨੂੰ ਦਿਖਾਈ, ਸਪਸ਼ਟ ਕੀਤਾ ਕਿ ਉਸ ਦਾ ਮਤਲਬ ਕੀ ਹੁੰਦਾ ਚਲਾਕ। ਮਤਲਬ ਕੀ ਹੈ, ਵਾਕ ਦਾ ਸਮਾਨਾਰਥ ਸ਼ਬਦ ਹਮੇਸ਼ਾ ਹੀ ਬਰੈਕਟ ਵਿੱਚ ਆਉਂਦਾ ਹੈ। ਅੱਜ ਮੈਂ ਪਾਣੀ ਪੀਤਾ, ਕਿਹੜਾ ਪਾਣੀ ਪੀਤਾ? ਬਰੈਕਟ 'ਚ ਪਾਇਆ ਗੁਲਾਬੀ ਪਾਣੀ ਪੀਤਾ। ਤਾਂ ਕਲੈਰਿਟੀ ਦਿਖਾਈ ਉਸਨੂੰ, ਅਸੀਂ ਉਸਨੂੰ ਬਣਾਇਆ, ਉਸਦੇ ਲਈ ਸਪਸ਼ਟ ਕੀਤਾ ਦੋਸਤੋ। ਤਾਂ I hope bracket ਦਾ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਤਾਂ ਦੋਸਤੋ ਇਹ ਸੀ ਵਿਸ਼ਰਾਮ ਚਿੰਨ੍ਹ ਜੋ ਕਿ ਅੱਠ ਤੱਕ ਹੋ ਗਏ ਹਨ। ਤਾਂ ਦੋਸਤੋ ਟੋਟਲ ਤਾਂ ਆਪਣੇ ਤੇਰਾਂ ਹਨ। ਦੋਸਤੋ ਬੜੇ ਹੀ ਇੰਪੋਰਟੈਂਟ ਹਨ ਵਿਸ਼ਰਾਮ ਚਿੰਨ੍ਹ ਪੇਪਰ ਦੇ ਵਿੱਚ, ਜਿਸ ਤਰ੍ਹਾਂ ਕਿ ਸਟੈਨੋ ਦੇ ਪੇਪਰ ਦੀਆਂ ਵੀਡੀਓਜ਼ ਮੈਂ ਪਾ ਦਿੰਦਾ ਪਾਰਟ ਵਨ ਐਂਡ ਪਾਰਟ ਟੂ, ਜੇਕਰ ਨਹੀਂ ਦੇਖੇ ਤਾਂ ਦੇਖ ਲੈਣਾ। ਉਸ ਦੇ ਵਿੱਚ ਦੇਖਣਾ ਦੋਸਤੋ ਵਿਸ਼ਰਾਮ ਚਿੰਨ੍ਹ ਦਾ ਪ੍ਰਸ਼ਨ ਜੋ ਆਇਆ ਹੈ ਕਿਸ ਤਰ੍ਹਾਂ ਬਣ ਕੇ ਆਇਆ ਹੈ, ਐਗਜ਼ਾਮੀਨਰ ਨੇ ਕਿਸ ਤਰ੍ਹਾਂ ਦਿੱਤਾ ਹੈ। ਜੇਕਰ ਤੁਸੀਂ ਉਹ ਕੁਐਸਚਨ ਦੇਖ ਲਿਆ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਸ ਟਾਈਪ ਦਾ ਪ੍ਰਸ਼ਨ ਪੁੱਛਿਆ ਜਾਂਦਾ ਹੈ।
ਤਾਂ ਦੋਸਤੋ, ਪੇਪਰ ਦੇ ਵਿੱਚ ਤਾਂ ਇਹਨਾਂ ਤੇਰਾਂ ਟਾਈਪਾਂ ਦੇ ਵਿੱਚੋਂ ਹੀ, ਸੌਰੀ, ਸਬ ਟਾਈਪ ਬਣਾ ਦਿੱਤੀਆਂ ਜਾਣਗੀਆਂ। ਤਾਂ ਕੋਈ ਗੱਲ ਨਹੀਂ, ਆਪਾਂ ਐਮ ਸੀ ਕਿਊ ਵੀ ਲਗਾਵਾਂਗੇ, ਬਟ ਉਸ ਤੋਂ ਪਹਿਲਾਂ ਕਨਸੈਪਟ ਕਲੀਅਰ ਹੋਣਾ ਜ਼ਰੂਰੀ ਸੀ। ਦੋਸਤੋ, ਮੈਂ ਤੁਹਾਨੂੰ ਫੇਰ ਦੱਸ ਦਿੰਦਾ ਹਾਂ ਕਿ ਵਿਸਮਿਕ ਚਿੰਨ੍ਹ ਅਤੇ ਪ੍ਰਸ਼ਨ ਚਿੰਨ੍ਹ ਦੇ ਨਾਲ ਡੰਡੀ ਹੈ ਜੋ ਨਹੀਂ ਆਉਂਦੀ। ਮਤਲਬ ਕੀ ਹੈ, ਸਾਡੀ ਜੋ ਡੰਡੀ ਹੈ ਉਹ ਨਹੀਂ ਆਉਂਦੀ। ਦੋਸਤੋ, ਕਿਉਂ ਕਹਿ ਰਿਹਾ ਹਾਂ ਵਾਰ-ਵਾਰ? ਕਿਉਂਕਿ ਪੇਪਰ ਦੇ ਵਿੱਚ ਇਹ ਪ੍ਰਸ਼ਨ ਪੁੱਛਿਆ ਜਾਵੇਗਾ, ਇਸ ਲਈ ਤੁਹਾਨੂੰ ਮੈਂ ਵਾਰ-ਵਾਰ ਇਹੀ ਗੱਲ ਦੁਹਰਾ ਰਿਹਾ ਹਾਂ। ਤਾਂ ਦੋਸਤੋ, I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਅਤੇ ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਆਪਦੇ ਵਿਊ ਦੇ ਦੇਣਾ ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਵਧੀਆ ਵਧੀਆ ਕੰਟੈਂਟ ਵਾਲੀਆਂ ਵੀਡੀਓਜ਼ ਮਿਲਦੀਆਂ ਰਹਿਣ। ਤਾਂ ਦੋਸਤੋ, ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਿਆ। ਮਿਲਦੇ ਹਾਂ ਆਪਾਂ ਅਗਲੀ ਘੈਂਟ ਜਿਹੀ ਵੀਡੀਓ ਦੇ ਵਿੱਚ, ਜੋ ਕਿ ਵਿਸ਼ਰਾਮ ਚਿੰਨ੍ਹ ਤੇ ਹੀ ਹੋਵੇਗੀ ਅਤੇ ਉਸ ਤੋਂ ਬਾਅਦ ਆਪਾਂ ਕੋਈ ਹੋਰ ਟੌਪਿਕ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।